ਜੇ ਪਿੰਡਕੜ ਕਾਦੇ ਵਿੱਚ ਅਸੀਂ ਕੰਡੂਨ ਪੁਲ ਦਾ ਜਿਹੜੇ ਉਹਦੇ ਆਸ-ਪਾਸ ਜਿਹੜੀਆਂ ਨੋਚਾਂ ਲੱਗਣੀਆਂ ਸੀ ਉਹਦੀ ਸਟਰੈਂਥ ਨੂੰ ਪੁਲ ਦੀ ਮਜ਼ਬੂਤ ਕਰ ਲਈ ਅੱਜ ਉਹ ਜਿਹੜੀਆਂ ਲਗਭਗ 1.5 ਕਰੋੜ ਦੀਆਂ ਜਿਹੜੀਆਂ ਨੋਚਾਂ ਉਹ ਪੰਜਾਬ ਸਰਕਾਰ ਸਰਦਾਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤੇ ਉਹਨਾਂ ਦੀ ਰਹਿਨਮਾਈ ਹੇਠ ਅੱਜ ਜਿਹੜਾ ਅਸੀਂ ਦੁਕਾਟਨ ਕੀਤਾ ਤੇ ਉਹ ਨੋਚਾਂ ਜਿਹੜੀਆਂ ਉਹ ਲਾ ਰਹੇ ਆ ਇੱਥੇ 1.5 ਕਰੋੜ ਰੁਪਇਆ ਲੱਗਣਾ ਜੀ ਤੇ ਸਭ ਤੋਂ ਪਹਿਲਾਂ ਤੇ ਮੈਂ ਅ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰਿਆਂ ਨੂੰ ਵਧਾਈਆਂ ਦਿੰਦਾ ਤੇ ਪ੍ਰਮਾਤਮਾ ਅੱਗੇ ਅਰਦਾਬ ਬੇਨਤੀ ਕਰਦਾ ਕਿ ਤੁਹਾਡੇ ਲਈ ਹੋਰ ਤਰੱਕੀਆਂ ਦੇ ਜਿਹੜੇ ਦਿਨ ਹੋਣ ਤੇ ਪ੍ਰਮਾਤਮਾ ਦਾ ਧੰਨਵਾਦ ਵੀ ਕਰਦਾ ਕਿ ਅੱਜ ਉਹੀ ਦਿਨ ਚੁਣਿਆ ਗਿਆ ਜਿਸ ਦਿਨ ਉਹਨਾਂ ਦਾ ਪ੍ਰਕਾਸ਼ਪੁਰ ਬੈਤੇ ਕਾਜ ਚੰਗਾ ਨੇਕ ਕਾਰਜ ਆ ਜਿਹੜਾ ਹੋਇਆ ਕਿਉਂਕਿ ਇਹ ਜਿਹੜਾ ਪੋਲਾ ਹੈ ਇਹ ਅਗਲੇ ਬੰਨੇ ਵੀ ਗੁਰੂ ਦੀ ਧਰਤੀ ਨੂੰ ਹੀ ਜੋੜਦਾ ਹੈ ਤੇ ਸਕਤਾ ਇਹਦੇ ਰਾਈ ਜਿਹੜਾ ਨਾਨਕ ਪਾਸ਼ਾ ਦੀ ਧਰਤੀ ਨੂੰ ਸੁਲਤਾਨ ਪ੍ਰਲੋਦੀ ਨੂੰ ਜਿਹੜੇ ਉਹ ਦਰਸ਼ਨ ਕਰਨ ਜਾਂਦੀਆਂ ਨੇ ਹਾਂਜੀ ਇਹ ਜਦੋਂ ਫਿਰ ਦਰਿਆ ਜਦੋਂ ਆਉਂਦਾ ਨੁ ਪੱਥਰ ਲੱਗਾ ਹੋਵੇ ਤੇ ਜਦੋਂ ਪਾਣੀ ਵਜਦਾ ਹੈ ਤੇ ਉਹਦੀ ਜਿਹੜੀ ਸਪੀਡ ਹੈ ਉਹ ਘਟ ਹੁੰਦੀ ਆ ਉਹਨਾਂ ਪੱਥਰਾਂ ਦੇ ਵਿੱਚ ਪਾਣੀ ਚਲ ਜਾਂਦਾ ਦੂਜਾ ਅਗਲੇ ਬੰਨੇ ਜਿਹੜੀ ਮਿੱਟੀ ਆ ਉਹ ਜਿਹੜੀ ਆ ਉਹ ਨਹੀਂ ਖੁਰਦੀ ਤੇ ਉਹਦੇ ਨਾਲ ਜਿਹੜਾ ਬਾਕੀ ਏਰੀਆ ਨੂੰ ਢਾਲ ਲੱਗ ਰੰਦਾ ਜਿਹੜਾ ਵਾ ਢਾਵਾ ਉਹ ਨਹੀਂ ਲੱਗਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਵੇਂ ਹੀ ਅ ਜਿਹੜਾ ਸਾਡੇ ਹੋਰ ਵੀ ਕਿੱਦਾਂ ਲਾ ਲੋ ਗੁਜਰਪੁਰਾ ਲਾ ਲੋ ਮੁੰਡੇ ਪਿੰਡ ਤੇ ਅਸੀਂ ਪਹਿਲਾਂ ਵੀ ਸ਼ਾਇਦ ਤਿੰਨ ਤਿੰਨ ਸਵਾ ਤਿੰਨ ਕਰੋੜ ਦਾ ਕੰਮ ਜਿਹੜਾ ਉਹ ਕੀਤਾ ਵਾ ਉਸ ਤੋਂ ਬਾਅਦ ਧੁੰਦੇ ਮਿਆਣੀ ਉਧਰ ਵੀ ਅਸੀਂ ਜਿਹੜਾ ਵਾ ਇਹ ਨੋਚਾ ਜਿਹੜੀਆਂ ਲਾ ਰਹੇ ਆ